ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਕੇ ਨਾਲ ਜੁੜ ਕੇ ਸੁਵਾ ਰਿਹਾ ਮੰਤਰੀ ਸਾਹਿਬ ਵੀ ਨਾਲ ਨਹੀਂ ਮੈਂ ਨਹੀਂ ਸੀ ਬੈਠਾ ਸੈਕਟਰੀ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰ ਤੋਂ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰ ਰਿਹਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਉਂਟਸ ਰੱਖਿਆ ਹੈ ਰਿਕਾਰਡ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਉਹਨੂੰ ਵਧਾ ਕੇ 20 ਕਰਤਾ ਕਿ 20 ਜਬ ਵੀ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਤ ਸੇ ਕਰ ਚੀ ਵੀ ਹੋੜਨੇ ਪੋਗੀ ਜਰੂਰ ਦੇਖੋ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਦੀ ਜੀ ਸਟੇਸ਼ਨਸ ਆ ਰੱਖੂ ਚਾਹੂਗਾ ਤੇ ਵੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟ ਦੀਆਂ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ ਵਾਰ-ਵਾਰ ਚੱਕਰ ਤਾਂ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ ਲਗਭਗ 94% 90% 95% 95% ਇਹਦੇ ਵਿੱਚ ਘਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਸੋਧੇ ਮذاب ਕੱਢ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੇ ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਦਾ ਸਾਦੇ ਸੀ ਉਹਦੇ ਪੈਸੇ ਮਿਲਦੇ ਸਨ ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੱਲਾ ਤੱਕ 3 ਨੌਂ ਕਰ ਦਿੱਤਾ ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿ Đੂਗਾ ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ ਜੋ 9 ਘੰਟਾ ਕੰਮ ਕਰਦੇ ਆ ਤਾਂ ਜਿੰਨੇ ਨੂੰ 8 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਕਰਕੇ ਦੇ ਡਬਲ ਮਿਲਦੇ 2 ਘੰਟੇ ਮਿਲ ਕਲੀਅਰ ਹੈ ਜੀ ਸੋ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬਨੀਆ ਜਿਹੜੀ ਉਹ ਵੀ ਜਿਹੜੀ ਉਹ ਵਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਗਰੂਪ ਫਿਰ ਬੀ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਤੇ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟੇ ਤੋਂ ਬਾਅਦ ਹੋ ਗਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਨਕਲਾ ਨਹੀਂ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ ਹੋਵੇ ਜੇ ਕੋਈ ਕੋਈ ਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਨਹੀਂ ਜਾਣਗੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਜਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਧੇ ਪਰ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਨਾ ਉਹ ਸਭ ਨੂੰ ਹੋਰ ਕਿੰਨੇ ਬੰਦਿਆਂ ਨੂੰ ਲੋਸ ਕਰ ਦਿੰਦਾ ਉਹ ਪਰਿਵਾਰ ਫੜਦਾ ਟੈਕਸ ਭਰਦਾ ਇਹ ਸੂਸ਼ਣਦਾ ਤਾਂ ਇੱਕ ਬਖਤ ਜਿਹੜਾ ਹੁਣ ਉਹ ਬਦਲਾਅ ਹੈ ਇਹਨ ਕੋਈ ਡਰ ਨਹੀਂ ਕੋਈ ਇੰਸਪੈਕਟਰ ਆ ਨਹੀਂ ਹੁਣ ਸਿਰਫ ਤਾਂ ਕਿ ਉਹ ਹੋ ਗਈ ਤੇ ਅਸੀਂ ਚਾਹਨੇ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ دل ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਕੇ ਬਦਲੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਬਣ ਕੇ ਖੜੂਗੀ ਤੇ ਅੱਜ ਦਾ ਇਹ ਇਹਨੂੰ ਹੁੰਦਾ ਅਨਸਬੱਤ ਕਿੰਨਾਂ ਕੋਈ ਆਖਦਾ ਹੈ ਜੈਨੂ ਬਦਲ ਅਨਸਬੱਤ ਲੈ ਲੈ ਮੰਗਿਆ ਤੋਥ ਨੂੰ ਪਾਸ ਕਰਕੇ ਤੇ ਲੱਗੂ ਹੋ ਜੂਗਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਫੈਲਾਂ ਦੇ ਵਿੱਚ ਉਲਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ ਤੇ ਮੈਂ ਇਕ ਵਿੱਚ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਅਸਤੰਤ ਹੋਵੇ ਮਤਲਬ ਕਿ ਕੋਈ ਐਕਟ ਦਾ ਨਾਮ ਉਹ ਆਪਕੋ ਦੋ ਜੀ ਇਹ ਹੈਗਾ ਜੀ ਸ਼ਾਪ ਐਂਡ ਕਮਰਸ਼ੀਅਲ ਸਟੈਬਲਿਸ਼ਮੈਂਟ ਇੰਗਲਿਸ਼ ਚ ਜਿਨ ਕਹਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਸਟੈਬਲਿਸ਼ਮੈਂਟ ਐਕਟ 1958 ਪਰ ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹ ਰਿੱਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨ ਜਿਹੜਾ ਮਜੂਰਾ ਵੀ ਜਿਹੜੀ ਲੇਬਰ ਕਟ ਸਭਾ ਹੈ ਉਹ ਤੁਸੀਂ 8 ਘੰਟੇ ਤੋਂ ਉਹ ਲੈ ਕੇ 12 ਘੰਟੇ ਜਾਂਦਾ ਹੋ ਤਾਂ ਲੇਬਰ ਹੈ ਕਿਸੇ ਵੀ ਚਾਹੁੰਦਾ ਇੱਕ ਨੋਟ ਕਰਦਾ ਜਿਹੜੇ ਆਉਂਦੇ ਨਹੀਂ ਕਿ ਉਹਦਾ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਵੀ ਆਉਣ ਵਾਲੇ ਦਿਨਾਂ 'ਚ ਹੋਰ ਲੇਬਰ ਐਕਟ ਦਾ ਵੀ ਕੋਸ਼ਿਸ਼ ਆਉਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਂ ਵੀ ਰਿਸ਼ਟਾ ਕਰੂਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੁਹਾਨੂੰ ਲੇਬਰ ਦੇ

ਡਬਲ ਹੋ ਰਿਹਾ ਸਾਹਿਬ ਜੀ ਆਇਕਾ ਨਹੀਂ ਪਰ ਆਪਕਿਤੇ 12 ਘੰਟੇ ਦੀ ਸ਼ਿਫਟ ਕਰਤੀ ਹੈ ਨਹੀਂ ਸ਼ਿਫਟ ਨਹੀਂ ਸ਼ਿਫਟ ਨਹੀਂ ਕਰਦਾ ਕੱਲ ਸਮਝ ਇਹ ਮਨੋਜੀ ਇਹ 12 ਘੰਟੇ ਦੇ ਤੱਕ ਸਰ ਕੰਮ ਕਰ ਸਕਦਾ ਹੈ 12 ਘੰਟੇ ਤੱਕ ਨਾ 12 ਘੰਟੇ ਤੋਂ ਬਿਉਂਡ ਕੰਮ ਨਹੀਂ ਕਰ ਸਕਦਾ ਕੋਈ ਵੀ ਜਿਹੜਾ ਉਹ ਕਰਾਏਗਾ ਸਰ ਤਾਂ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਹੈ ਜੇ ਇੱਕ ਦਿਨ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ਓਵਰਟਾਈਮ ਨਹੀਂਗਾ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਓਗੇ ਉਹਦੇ ਡਬਲ ਪੈਸੇ ਦੇ ਠੀਕ ਹੈ ਬਰਗਰ ਦੇ ਟੇਬਲ ਉੱਤੇ ਸੇਵਾ ਦਾ ਨੰਬਰ ਜੰਮੀ ਹੈ ਨਾ ਲੋਕਾਂ ਕਾਹਨ। ਅੱਜ ਲੈਵਲ ਦਾ ਟਾਈਮ 8 ਘੰਟੇ ਮੰਨਿਆ ਜਾਊਗਾ ਤਾਂ 9 ਘੰਟੇ। ਬਈ ਉਹਦੇ ਵਿੱਚ ਬ੍ਰੇਕ ਵੀ ਹੈ ਨਾ। 8 ਘੰਟੇ ਹੀ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ। ਉਹਦੇ 'ਚ ਬ੍ਰੇਕ ਆ ਗਈ ਨਾ ਇਹ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਪਹਿਲਾਂ ਅੱਧੇ ਘੰਟੇ ਦੇ। ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਹੈ। ਉਹਨਾਂ ਨੂੰ ਇਹ ਮੌਕਾ ਦੇ ਰਹੇ ਆ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਨੇ। ਬਹੁਤ ਸਾਰੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਵੱਧ ਲਾ ਸਕਦੇ ਹਾਂ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਟਲ ਨਾਲ ਗੱਲ ਕਰਕੇ ਉਹ ਤੋਂ ਬਾਅਦ ਇਹ ਸਭ ਚੁੱਕੇ ਦੇ ਚੁੱਕੇ ਕੋਈ ਕੋਈ ਮਾਫੀਆ ਬਣ ਜੂਗਾ ਜਾਂ ਕੋਈ ਹੋਰ ਜੇ ਉਹ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ ਮਿਲੂਗਾ ਨਹੀਂ ਤਾਂ ਨਾ ਨਹੀਂ ਨਹੀਂ ਜ਼ਰੂਰੀ ਨਹੀਂ ਬਾਤ ਇਹਨਾਂ ਦਾ ਬਹੁਤ ਸਾਰੇ ਲੋਕ ਤਾਂ ਓਵਰਟਾਈਮ ਵੀ ਲਗਾਉਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ ਜਿਵੇਂ ਤੁਸੀਂ ਕਹਿ ਕਿ ਡਬਲ ਸਰਰੀ ਮਿਲਣੀ ਚਾਹੀਦੀ ਹੈ ਪਰ ਅਵੇਤਰ ਨਹੀਂ ਮਿਲ ਪਾਤਾ ਉਹ EMPLOYE ਕਿੱਥੇ ਆ ਕੇ ਕੰਪਲੇਟ ਕਰੇਗਾ ਉਹ ਲੋਕੀ ਦੀ ਜਿੱਕਰ ਲੇਬਰ ਕੋਰਟਸ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿ ਰਹੇ ਜਿਨਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ਓਵਰਟਾਈਮਨ ਸਿਰੇ ਹੈ ਕਿ ਉਹ ਲਗਾਉਂਦੇ ਨੇ ਓਵਰਟਾਈਮ ਅੱਜ ਵੀ ਇੱਟੂ ਵੀ ਲਗਾਉਂਦੇ ਨੇ ਪਰ ਉਹਨਾਂ ਨੂੰ ਉਹ ਮਿਹਨਤਾਂ ਦਾ ਨਹੀਂ ਮਿਲ ਪਾਤਾ ਇਹਦੀ ਵਸਤਤਾ ਸੀ ਕੀ ਤਾਂ ਇਹ ਲ ਹਾਂ ਮਤਲਬ ਅਸੀਂ ਇਹ ਹੀ ਚੀਜ਼ ਕਰਨ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਠੀਕ ਹੈ ਨਾ ਉਹਨਾਂ ਦਾ ਸ਼ੋਸ਼ਣ ਨਾ ਹੋਵੇ ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ 1 ਘੰਟੇ ਦੇ ਡਬਲ ਦੇਵਾਂਗੇ ਤੇ ਉਹ ਜੇ ਕੰਪਲੀਟ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਜੀ ਇਸ ਤਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸੋ ਜੀ ਜਿਹੜੇ ਜਰਮਾਨੇ ਬਦਾਇਦੇ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਇਹ ਦੇਖੋ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ بجائے ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ ਨਹੀਂ ਨਹੀਂ ਟਾਰਟ ਤਾਂ ਹੁਣ ਵੀ ਰੱਖਦੇ 20 ਤੋਂ ਬੰਦਲੇ 5% ਨੇ ਤਾਂ ਰੱਖਦੇ ਹੀ ਰੱਖਦੇ 20 ਤੋਂ ਥੱਲੇ ਲੋੜ ਨਹੀਂ ਵੀਰ ਥੱਲੇ ਕੋਈ ਨਹੀਂ ਇੰਸਪੈਕਟਰ ਰਾਤ ਖਤਮ ਕਰਦੇ ਹੋ ਕਿ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਸਾ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਕਿਹੜਾ ਮਾਰ ਕੇ ਇੰਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇੰਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਏ ਫਰਨ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਸਪਾਲ ਜੜੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਰਟੀਕੂਲਰ ਇਨਸਪੈਕਟਰ ਕੋਈ ਤੰਗ ਕਰਦਾ ਤਾਂ ਉਸ ਕਿਆ ਕਰਦਾ ਸਦਨੇ ਵਿਪਾਲ ਰਿਡੈਕਸ਼ਨ ਸਰ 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 ਇਹਨੂੰ ਦਾ ਸੋਸ਼ਲ ਰੈਗਨਾਈਜ਼ ਹੋ ਜੂਗਾ ਜੀ ਪਹਿਲੇ ਸੋਸ਼ਲ ਕਹਿੰਦੇ ਸੀ 8-9 ਘੰਟੇ ਦਾ ਇਨਸਪੈਕਟਰ ਚਲਾ ਜਾਂਦਾ ਦਿਨਾ ਤੁਹਾਨੂੰ ਜੀ ਰੈਗਨਾਈਜ਼ ਕਰਦੇ 12 ਘੰਟੇ ਦਾ ਸਰ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿਹਦੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨ ਲੇਬਰ ਲਾਅਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿੰਨੇ ਰਿਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਹੈ ਅਸੀਂ ਉਹੀ ਸੇਮ ਉਹਨਾਂ ਨੂੰ ਮਿਲਦਾ ਪਰ ਜੇ ਤੁਸੀਂ ਲੇਬਰ ਲਾਅਜ਼ ਦੇ ਤਹਿਤ ਕੋਰਟ ਲੈ ਕੇ ਆਦੇ ਤਾਂ ਤੁਸੀਂ ਲੇਬਰ ਕੋਰਟ ਦਾ ਉਹਨੂੰ ਕੋਰਟ ਵਿੱਚ ਜਾ ਕੇ ਅਧਿਕਾਰ ਬਰੂੰਗੇ ਇੱਕ ਮਜ਼ਦੂਰ ਦਾ ਇੱਕ ਕਾਮੇ ਦਾ ਜੀ ਤਾਂ ਉਹਦੇ ਨਾਲ ਅਸਰ ਜਿਹੜਾ ਇਨਸਪੈਕਟਰੀ ਦਾ ਆਜ ਨੂੰ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ ਕੋਰਟ ਵੀ ਜਾ ਸਕਦਾ ਹੈ ਉਈ ਅਸੀਂ ਕਹਿੰਦੇ ਵੀ ਉਹ ਨੂੰ ਕੋਰਟਾਂ ਦੇ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਪਟੇ। ਸਾਡੇ ਉੱਥੇ ਨਿਪਟਦਾ ਨਹੀਂ ਸਿਸਟਮ ਕਿਵੇਂ ਨਹੀਂ ਨਿਪਟਦਾ। ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ। ਐਸਜੀਐਮ ਕੋਲ ਕੋਈ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜੀ ਕਿੰਨੇ ਕਿੰਨੇ ਪੈਸਾ। ਇਹ ਭਾਜੀ ਮਜ਼ਦੂਰ ਨੂੰ ਹੀ ਸਾਹਮਣੇ ਮਿਲ ਗਿਆ ਤਾਂ ਕੋਰਟ ਚ ਜਾ ਕੇ ਮਿਲੇ। ਤੁਸੀਂ ਇਹਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜ਼ਦੂਰ ਜਦ ਕੋਰਟ ਚ ਜਾਂਦਾ ਉਹ ਦਿਹਾੜੀ ਕਿੰਨਾ ਮਾਰਦੀ ਹੈ ਨਾ। ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ। ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਪ੍ਰਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ ਗਾਹ ਦੇਣਾ ਵਾਗਾ ਮਜ਼ਦੂਰ ਦਾ ਸ਼ੋਸ਼ਣ ਕਰਨ ਵਾਲਾ ਜਿਹੜਾ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹਾਂ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨਹੀਂ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਹਾਂ 8 ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਹਾਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ 'ਚ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਆ ਅਸੀਂ ਜਿਹੜਾ ਰੈੱਡ ਟੇਪ ਕਲਚਰ ਆ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਆਤਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾ ਜੋ ਅਸੀਂ ਇਹਦੇ 'ਚ 20 ਪਰਸੈਂਟਸ ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ-ਕੰਮ ਕਰਦੇ ਨੇ ਜਿਹਦੇ ਵਿੱਚ ਐ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ 'ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੜ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜ਼ਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ 3 ਮੰਥ ਤਿੰਨ ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾੜ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲੇਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਉਹ ਜਾਊਗਾ ਤਿੰਨ ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ 댓 ਜੇ ਉਹ ਤਿੰਨ ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਸ਼ਾਲ ਨਹੀਂ ਕੀਤਾ ਜਾਊਗਾ ਆਹ ਸਰ ਆਪ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 20000 ਕਰਦਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਤਾਂ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਰੁਪਏ ਕਰਤਾ ਹੁਣ ਤੁਸੀਂ ਦੱਸੋ ਇਹ ਇਹ ਲੇਬਰ ਦਾ શોਸ਼ਣ ਹੋ ਰਿਹਾ ਲੈ ਜੁਰਮਾਨਾ ਉਹਨੂੰ ਵੀ ਲਕੀਤਾ ਸੀ ਕਿ ਭਾਈ ਆਪੇ ਸਾਹ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਡਾ ਚਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ক্লোਜ਼ ਨਹੀਂ ਵਿਧਾਨ ਸਭਾ ਜਲੇ ਕਦੋਂ ਤੱਕ ਅਸੀਂ ਸਟੇਕ ਹੇਲਡਰਸ ਨਾਲ ਵੀ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਾਵਾਂਗੇ ਜਿਹਦੇ ਸਿਵਲ ਤੇ ਵੀ ਲੋਕ ਪਾਉਂਦੇ ਰਹਿੰਦੇ ਆ ਜਿਹੜੇ ਲੇਬਰ ਯੂਨੀਅਨ ਨਾਲ ਨਾਲ ਜਾਂ ਲੇਬਰ ਦੇ ਜਿਹੜੀ ਸੰਸਥਾਵਾਂ ਨੇ ਉਹਨਾਂ ਨੂੰ ਸਪੰਦਿਤ ਕੀਤਾ ਸੀਮ ਸਰ ਜਿਹੜੇ ਇਨਸਪੈਕਟਰ ਦਾ ਕੋਲ ਸੀਮ ਸਰ ਯੂਟਿਊਬਰ ਲਗਾਤਾਰ ਗ੍ਰਿਫਤਾਰ ਕੀਤੇ ਜਾ ਰਹੇ ਹਨ ਇੱਕ ਹੋਰ ਯੂਟਿਊਬਰ ਕੀ ਆਨੇ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਇਸ ਦੇ ਖਿਲਾਫ ਵੀ ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਵੰਡੀ ਮੁਲਕਾਂ ਨਾਲ ਹੈਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਨੋਤਰਾ ਕੀ ਨਾਮ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋ ਰਿਹਾ ਹੈ ਨਾ ਹਾਂ ਰੂਪ ਪਰਦਾ ਕੋਈ ਪੰਡਤ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ਗ੍ਰੋਹੀ ਕਰਦਈਆਂ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ शार्ण शार्ण जो आपने बयान दिया था वन नेशन वन हजबैंड रवनीतू बिट्टू ने जो है पलटवार किया उन्होंने कहा कि आप पाकिस्तान की भाषा बोल रहे आप किसी ना किसी तरीके से पाकिस्तान को मदद पहुंचाना चाहते <laughs> बोले बस ये भी वो फिर वापस ले लिया संदूर भाषा जेड़ा भी कोई बोले भाई क्यों पाकिस्तान चला आ ਹੈਨਾ ਪਹਿਲੀ ਵਾਰ ਹੋ ਰਿਹਾ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇੰਦੇ ਵੀ ਜਿੱਤ ਗਏ ਜਿੱਤ ਗਏ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਾਇਆ ਕਿੰਨੀ ਜਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਹ ਚੋਰ ਪਾਕਿਸਤਾਨੀ ਕੀ ਭਾਸ਼ਾ ਹੈ ਜੀ ਦੱਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਬੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਜੀ ਇਹ ਕਿਉਂ ਗਰੇ تھے ਹਨਾ ਸਰ ਇਹ ਮੇ ਮੈਂ ਤਾਂ ਨਹੀਂ ਕਿਹਾ ਇਹ ਵੀ ਸਿਰਫ ਪਾਕਿਸਤਾਨੀ ਪਾਸ ਹੈ ਫਿਰ ਇਹਨਾਂ ਦਾ ਜਿਹੜਾ ਕੋਈ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਹੀਂ ਗੱਲਦੇ ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ 500 ਤੋਂ ਬਾਅਦ ਕਰਾਂਗੇ ਬਟਾ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਜੀ ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅਤਵਾਦੀ ਨੂੰ ਨਾਲੇ ਮਿਲ ਵੀ ਉਹਨਾਂ ਨੇ ਰੱਖਿਓਣੇ ਉਹਨੂੰ ਜਦੋਂ ਪਤਾ ਲੱਗਿਆ ਉਹਨਾਂ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਡਾਈਆਂ ਕੱਲੀਆਂ ਠੀਕ ਹੈ ਨਾ ਇਹ ਇਹ ਕੁਝ ਇਹ ਇਹ ਮੈਂ ਬਿਆਨ ਮਹਨਤ ਤਾਂ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ ਤੁਮਨ ਦੇ ਖਿਲਾਫ ਕਹੀ ਜਾਣ ਇਹ ਦੇ ਨਾਲ ਕੋਈ ਫਰਕ ਸਰ ਇੱਕ ਤੁਸੀਂ ਮੰਗ ਕੀਤੀ ਸੀ ਨੀਤੀ ਜੋਗ ਦੇ ਵਿੱਚ ਮੈਂ ਦਿੱਤਾ ਹੈ 4 4 ਓਕੇ ਜੀ ਭਾਈ ਸასი ਗੱਲ